ਅੱਜ ਦੇ ਯੁੱਗ ਵਿੱਚ ਜਿੱਥੇ ਬੰਦਾ ਬੰਦੇ ਦਾ ਵੈਰੀ ਬਣਿਆ ਹੋਇਆ ਹੈ, ਉੱਥੇ ਹੀ ਇੱਕ ਗੁਰਦਾਸਪੁਰ ਦਾ ਅਜਿਹਾ ਪਰਿਵਾਰ ਹੈ ਜਿਸ ਦਾ ਸੱਤ ਸਾਲ ਪਹਿਲਾਂ ਲਿਆਂਦੇ ਤੋਤਾ ਅਤੇ ਤੋਤੀ ਦੇ ਇੱਕ ਜੋੜੇ ਨਾਲ ਅਜਿਹਾ ਪਿਆਰ ਪੈ ਗਿਆ ਕਿ ਉਹ ਦੋਨਾਂ ਨੂੰ ਆਪਣੇ ਪਰਿਵਾਰ ਦਾ ਹੀ ਹਿੱਸਾ ਸਮਝਣ ਲੱਗ ਪਏ ਅਤੇ ਬੱਚਿਆਂ ਵਾਂਗੂ ਉਹਨਾਂ ਦੇ ਨਾਲ ਪਿਆਰ ਕਰਦੇ ਸੀ। ਅੱਜ ਇਸ ਜਹਾਨ ਤੋਂ ਦੋਨਾਂ ਦੇ ਜਾਣ ਤੋਂ ਬਾਅਦ ਇਸ ਤਰ੍ਹਾਂ ਦੇ ਨਾਲ ਬੰਦੇ ਦੀ ਮੌਤ ਤੋਂ ਬਾਅਦ ਉਸਦਾ ਦੇ ਰੀਤੀ ਰਿਵਾਜ ਕੀਤੇ ਜਾਂਦੇ ਹਨ ਅਤੇ ਉਹਨਾਂ ਨੇ ਤੋਤਾ ਤੋਤੀ ਦਾ ਵੀ ਉਸੇ ਤਰ੍ਹਾਂ ਹੀ ਰੀਤੀ ਰਿਵਾਜ ਕੀਤੇ। ਸਭ ਤੋਂ ਪਹਿਲਾਂ ਸ੍ਰੀ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਦੀ ਅੰਤਿਮ ਸ਼ਾਂਤੀ ਲਈ ਪਾਠ ਕਰਵਾਇਆ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਦਾ ਦਸਵੇਂ ਕਿਰਿਆ ਜਾਨੀ ਕਰਨ ਵੇਲੇ ਤਿੰਨ ਸੌ ਬੰਦੇ ਦੀ ਰੋਟੀ ਦਾ ਪ੍ਰਬੰਧ ਵੀ ਕੀਤਾ ਗਿਆ, ਜਿਸ ਵਿੱਚ ਉਹਨਾਂ ਦੇ ਗਲੀ ਮੁਹੱਲੇ ਦੇ ਨਾਲ ਨਾਲ ਰਿਸ਼ਤੇਦਾਰ ਵੀ ਸ਼ਾਮਿਲ ਹੋਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਆ ਤੇ ਸਾਡੇ ਲਾਗੇ ਆ ਮੁੰਡਾ, ਉਹ ਨਾ ਉਹਨੂੰ ਵੇਚਦਾ ਉਹਨਾਂ ਨੂੰ ਲਿਆ ਲਿਆ ਕੇ, ਛੋਟੇ ਛੋਟੇ ਬੱਚੇ ਸੀ। ਤੇ ਜਦੋਂ ਲਿਆਂਦੇ ਸੀ ਨਾ, ਤੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਂ ਨਾ ਲੈਣੇ ਆ, ਮਿੱਠੂ ਲੈਣੇ ਆ, ਤੋਤੇ ਲੈਣੇ ਆ। ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ, ਅਸੀਂ ਆਪਣੇ ਘਰ 'ਚ ਨਹੀਂ ਰੱਖਣੇ, ਅਸੀਂ ਨਹੀਂ ਰੱਖਣੇ। ਤੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ, ਦੀਦੀ ਲੈ ਲਓ, ਦੀਦੀ ਲੈ ਲਓ। ਫਿਰ ਉਸ ਤੋਂ ਬਾਅਦ ਨਾ ਰੱਖ ਲਏ ਸੀ ਤੇ ਸਾਡੇ ਕੋਲ ਉਹਨੂੰ ਮਤਲਬ ਕਿ ਪੈਸੇ ਦੇਣ ਵਾਸਤੇ ਵੀ ਹੈ ਨਹੀਂ ਸੀ। ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਅਸੀਂ ਦਿੱਤੇ। ਫਿਰ ਇਹਨਾਂ ਦਾ ਹੋਸ ਲਿਆਉਣ ਨੂੰ ਸਾਡੇ ਕੋਲ ਪੈਸੇ ਨਹੀਂ ਸੀ। ਫਿਰ ਇਹ ਜਦੋਂ ਲਿਆਂਦੇ, ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ, ਨਾ ਪਤਾ ਲੱਗਦਾ ਸੀ ਕਾਵਾਂ ਦੇ ਆ, ਬੋਟ ਹੀ ਬਿਲਕੁਲ। ਫਿਰ ਜਦੋਂ ਆਏ ਨੂੰ ਥੋੜ੍ਹੇ ਕੁ ਦਿਨ ਹੋ ਗਏ ਤੇ ਅਸੀਂ ਤਰਪਾਲਾਂ ਪਾਈਆਂ ਹੁੰਦੀਆਂ ਸੀ। ਫਿਰ ਜਦੋਂ ਥੋੜ੍ਹੇ ਦਿਨ ਹੋ ਗਏ, ਉਸ ਤੋਂ ਪੰਦਰਾਂ ਕੁ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ, ਗ੍ਰਾਂਟ ਪੈ ਗਈ ਸਾਡੀ। ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕਿ ਪੈਸੇ ਤੁਹਾਡੇ ਪਾਤੇ ਆ। ਫਿਰ ਸਾਨੂੰ ਵੀ ਪੈਸੇ ਮਿਲ ਗਏ। ਫਿਰ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਵੀ ਬਹੁਤ ਹੀ ਜ਼ਿਆਦਾ ਲੱਕੀ ਸੀ। ਫਿਰ ਪੰਦਰਾਂ ਦਿਨ ਦੇ ਵਿੱਚ ਘਰ ਸਾਡਾ ਬਣ ਗਿਆ। ਫਿਰ ਉਹਨਾਂ ਨੇ ਸਾਨੂੰ ਇੰਨਾ ਕੁ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ। ਬਹੁਤ ਹੀ ਲੱਕੀ ਉਹ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ। ਜਦੋਂ ਮੈਂ ਕਹਿਣਾ ਨਾ ਕਿ ਮਿੱਠੂ ਅਸੀਂ ਤੁਹਾਨੂੰ ਕਿੱਥੋਂ ਲੈ ਕੇ ਆਏ ਹਾਂ, ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਏ ਹਾਂ, ਤੇ ਕਹਿਣਾ ਕਿ ਇਸ ਤਰ੍ਹਾਂ ਕਰੋ। ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਸੀਂ ਅੱਧਾ ਝੋਲੀ 'ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਈ ਉਹਨੂੰ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ, ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਲਾਏ ਆ। ਮੈਂ ਕਿਹਾ ਮਿੱਠੀ ਐ ਸੁਣ, ਤੇ ਮਿੱਠੀ ਉਹਨਾਂ ਨੂੰ, ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ। ਉਹਨਾਂ ਦਾ ਗੰਗਾ ਜਲ ਅਸੀਂ ਘਰ 'ਚ ਰੱਖਿਆ। ਮੈਂ ਬੜਾ ਮੰਨਨੀ ਗੁਰੂ ਰਾਮਦਾਸ ਜੀ ਨੂੰ। ਮੈਂ ਕਹਿਣਾ ਮਿੱਠੂ ਤੁਹਾਨੂੰ ਮੈਂ ਉੱਥੋਂ ਲੈ ਕੇ ਆਈ ਸੀ, ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਸੀ, ਆਪਣੇ ਕਾਕੇ ਉੱਥੋਂ ਲਿਆਂਦੇ ਸੀ। ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ, ਉਦੋਂ ਵੀ ਇਹਨਾਂ ਦੇ ਮੂੰਹ 'ਚ ਮੈਂ ਜਲ ਪਾਇਆ। ਅਸੀਂ ਸਾਰੇ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ। ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਇੱਦਾਂ ਹੋਣਾ ਇਹਨਾਂ, ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ, ਤੇ ਉਦੋਂ ਨਾ ਨਿਢਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ, ਗੋਦੀ 'ਚ ਫਿਰ ਆ ਕੇ ਨਾ ਹੌਲੀ ਹੌਲੀ ਇੱਥੇ ਬਹਿ ਗਈ। ਮੈਨੂੰ ਕਹਿੰਦੀ ਨਾ ਲੋ, ਮੇਰੇ ਸਾਰੇ ਆਪਣੀ ਜੀਭ ਦੇ ਨਾਲ ਅੱਥਰੂ ਚੱਟੇ, ਮੇਰੇ ਮੂੰਹ 'ਚ ਮੂੰਹ ਪਾਤਾ, ਕਹਿੰਦੀ ਨਾ ਲੋ। ਮੇਰਾ ਭਰਾ ਸੁਣਨੂੰ ਕਹਿੰਦਾ ਮਿੱਠੀ ਮੇਰੇ ਕੋ ਆ। ਉਹਨੇ ਕਹਿੰਦੀ ਨਾ ਦੀਦੀ ਲੋਂਦੀ ਆ, ਨਾ ਕਹਿ ਜਿੱਦਾਂ ਮਤਲਬ ਬਿਸਤਰਿਆਂ 'ਚ ਰਹਿੰਦਾ ਸੀ, ਉਹਨੂੰ ਥੱਲੇ ਤੁਰਨਾ ਵੀ ਨਹੀਂ ਆਉਂਦਾ। ਇੰਨੇ ਕੀ ਪਿਆਰੇ ਅਸੀਂ ਲਾਡਲੇ ਰੱਖੇ ਦੇ ਸੀ। ਉਹ ਕੋਈ ਰੂਹਾਂ ਸਾਡੇ ਘਰ ਆਈਆਂ ਸੀ, ਮਾਲਕ ਨੇ ਭੇਜੇ। ਸਾਡੀ ਗਰੀਬੀ ਦੂਰ ਹੋਈ ਆ, ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ।
ਹੁਣ ਕਿਸ ਤਰ੍ਹਾਂ ਦੇ ਨਾਲ ਉਹਦਾ ਰੀਤੀ ਰਿਵਾਜ ਕਰ ਰਹੇ ਹੋ?
ਹੁਣ ਅਸੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨ ਡੇ ਆ ਕਿ ਪਹਿਲਾਂ ਮਿੱਠੂ ਮੇਰਾ ਇੱਦਾਂ ਹੋਇਆ ਸੀ, ਉਹਨੂੰ ਵੀ ਅਸੀਂ ਚੰਗੀ ਤਰ੍ਹਾਂ ਨਵਾਇਆ ਧਵਾਇਆ, ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਸੀ ਸਵੇਰੇ ਸ਼ਾਮੀ, ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਸੀ। ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਸੀ ਨਾ, ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁਣਦਾ ਸੀ ਪੂਰਾ। ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ, ਸਾਡੇ ਲਾਗੇ ਗੁਰਦੁਆਰਾ ਸਾਹਿਬ ਆ, ਜਦੋਂ ਭੋਗ ਪੈ ਜੇ ਨਾ, ਫਿਰ ਉਹਨੇ ਮਿੱਠੂ ਮੇਰੇ ਨੇ ਇੱਧਰ ਆਉਣਾ, ਫਿਰ ਉਹਨੇ ਰੋਟੀ ਖਾਣੀ ਆ। ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ, ਅਲੱਗ ਨਹੀਂ ਖਾਂਦੇ। ਉਹਨਾਂ ਦਾ ਹੋਸ ਲਿਆਂਦਾ ਸੀ, ਉਹਦੇ ਹੋਸ 'ਚ ਨਹੀਂ ਵੜਦੇ ਹੁੰਦੇ।
ਮੈਂ ਹੁਣ ਸਾਰੇ ਰੀਤੀ ਰਿਵਾਜ ਕਰ ਰਹੇ ਜਿਹਦਾ ਡੈਥ ਤੋਂ ਬਾਅਦ ਕਰਦੇ ਆ।
ਸਾਰੇ, ਹਾਂ। ਹਾਂਜੀ, ਜਿੱਦਾਂ ਮਤਲਬ ਇਨਸਾਨ ਨੂੰ ਨਵਾਈ ਦਾ ਧਵਾਈ ਦਾ, ਉਹਨਾਂ ਦਾ ਕੱਪੜਾ ਸੁੱਚਾ ਲਿਆਂਦਾ, ਉਹਦੇ 'ਚ ਅਸੀਂ ਆਪਣੇ ਘਰ ਹੀ ਦਫਨਾਇਆ ਉਹਨੂੰ। ਫਿਰ ਅਸੀਂ ਉਸ ਤੋਂ ਬਾਅਦ ਜਿੱਦਾਂ ਦਸ ਦਿਨ ਮਤਲਬ ਕਿਸੇ ਦੀ ਪਾਉਂਦੇ ਆ, ਕੋਈ ਇਨਸਾਨ ਇੱਦਾਂ ਹੋ ਜੇ ਚੀਜ਼, ਫਿਰ ਅਸੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ, ਉਹ 'ਤੇ ਅਸੀਂ ਦੁੱਧ ਦਸ ਦਿਨ ਸਵੇਰੇ ਸ਼ਾਮੀ ਪਾਇਆ। ਫਿਰ ਜਿੱਦਾਂ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼।
ਮੈਂ ਦਸਵਾਂ ਕੀਤਾ ਉਹਨਾਂ ਦਾ।
ਹਾਂ, ਫਿਰ ਮਿੱਠੂ ਦਾ ਅਸੀਂ ਚੌਥਾ ਕੀਤਾ, ਅਰਦਾਸ ਗੁਰਦੁਆਰਾ ਸਾਹਿਬ ਕਰਵਾਈ, ਚੌਥਾ ਕੀਤਾ ਸੀ। ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ ਦਸ ਦਿਨ ਦਾ ਭੋਗ ਪਾਇਆ ਸੀ, ਗੁਰਦ ਅਸੀਂ ਦਸਵਾਂ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾਂ। ਤੇ ਮਿੱਠੀ ਵੀ ਅਸੀਂ ਐ ਨਹੀਂ ਸੋਚਿਆ ਕਿ ਜਾਨਵਰਾਂ ਤੇ ਪਿੰਜਰੇ 'ਚ ਰੱਖ ਦਿਓ, ਇਹਨਾਂ ਦੀ ਜਾਨ ਨਿਕਲ ਜੇਗੀ ਨਾ। ਆਪਣੀ ਜਾਨ ਤੋਂ ਵੱਧ ਅਸੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ, ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਸੁਣਾਈ ਮੋਬਾਈਲ ਤੇ, ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ।
ਪੂਰੇ ਮਹੱਲੇ ਦੀ ਰੋਟੀ ਕੀਤੀ ਹੁਣ?
ਹਾਂ, ਪੂਰੇ ਮੁਹੱਲੇ ਦੀ ਤਿੰਨ ਸੌ ਬੰਦੇ ਦੀ ਰੋਟੀ। ਹਾਂਜੀ, ਹਲਵਾਈ ਲੱਗੇ ਦੇ ਆ, ਤਿੰਨ ਸੌ ਬੰਦੇ ਦੀ ਰੋਟੀ। ਤੇ ਸਾਲ ਤੋਂ ਬਾਅਦ ਅਸੀਂ ਉਹ ਵੀ ਵਰੀਨਾ ਜੋ ਵੀ ਸਾਰਾ ਅਸੀਂ ਕਰਨਾ, ਜਿੰਨੇ ਤੱਕ ਸਾਡੇ ਸਾਹ ਚੱਲਣਗੇ ਨਾ, ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ।
ਤੇ ਇਹ ਛੋਟੇ ਬੱਚੇ ਹੀ ਲੈਂਦੇ ਸੀ, ਇਹਨਾਂ ਦੀ ਅੱਖਾਂ ਨਹੀਂ ਉੱਜੜੀਆਂ ਤੇ ਇਹਨਾਂ ਦੇ ਦੁੱਧ ਜਿਹੜਾ ਨਿੱਪਲ ਨਾਲ ਪਿਆ ਕੇ, ਚਮਚੇ ਨਾਲ ਪਿਆ ਕੇ ਇਹਨਾਂ ਨੂੰ ਫੁੱਲ ਪਚ ਕੀਤਾ ਇਹਨਾਂ ਦਾ। ਉਹਦੇ ਬਾਅਦ ਵੀ ਇਹ ਸਾਡੇ ਘਰ ਦੀ ਗਰੀਬੀ ਬੜੀ ਸੀ, ਇਹ ਸਾਡੇ ਘਰ ਦੇ ਜਾਣੀ ਕਿ ਇੱਕ ਰੱਬ ਦਾ ਰੂਪ ਆ ਗਿਆ ਸੀ ਵੀ ਜਿਹੜਾ ਸਾਡੇ ਘਰ ਦੇ ਵਿੱਚ ਰੇਲ ਫੇਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ। ਤੇ ਉਹਦੇ ਕਾਰਨ ਮਤਲਬ ਪਹਿਲੇ ਮਿੱਠੂ ਦਾ ਡੈਥ ਹੋ ਗਈ, ਉਹਦਾ ਬਾਅਦ ਜੋ ਆਪਣਾ ਰਿਸ਼ਤੇਦਾਰ ਭੈਣ ਭਰਾ ਸੀ ਸਾਰੇ ਸੱਦੇ, ਜਿੱਦਾਂ ਆਮ ਇਨਸਾਨ ਦਾ ਕਰੀਦਾ ਯਾਰ ਉੱਦਾਂ ਕੀਤਾ। ਤੇ ਉਹਦੇ ਬਾਅਦ ਇੱਕ ਮਹੀਨੇ ਬਾਅਦ ਠੀਕ ਉਹ ਪੂਰੀ ਹੋ ਗਈ ਆ। ਤੇ ਜਿੱਦਾਂ ਆਮ ਅਸੀਂ ਮਿੱਠੂ ਦਾ ਕੀਤਾ ਆ, ਉਸ ਤਰ੍ਹਾਂ ਹੀ ਅਸੀਂ ਇਹਦਾ ਜੋ ਬੰਦੇ ਦਾ ਹਿਸਾਬ ਕਿਤਾਬ ਹੁੰਦਾ ਨਾ, ਉਹ ਅਸੀਂ ਕੀਤਾ ਜੀ।
ਗੁਰਦੁਆਰਾ ਸਾਹਿਬ ਪਾਠ ਚੱਲਦਾ ਪਿਆ?
ਹਾਂਜੀ। ਤੇ ਅਸੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ, ਅਸੀਂ ਇਹਦਾ ਸਾਲ ਬਾਅਦ ਅਸੀਂ ਇਹਦਾ ਪ੍ਰੋਗਰਾਮ ਕਰਨਾ ਹੀ ਕਰਨਾ।
ਕੀ ਕਮੀ ਕੀ ਹੋਈ ਜਦੋਂ ਹੁਣ ਚਲ ਗਏ ਨੇ, ਤੁਹਾਨੂੰ ਕੀ ਤੁਹਾਡੀ ਜ਼ਿੰਦਗੀ 'ਚ?
ਦੇਖੋ ਜੀ, ਕਮੀ ਇਹ ਹੋਈ ਆ ਵੀ ਇੱਕ ਤੇ ਸਾਨੂੰ ਇਹ ਮਹਿਸੂਸ ਹੁੰਦਾ ਵੀ ਉਹ।